ਇਸ ਮੌਕੇ ਤੇ ਆ ਕੇ ਨਾ ਸ਼ਬਦ ਮੁੱਕ ਜਾਂਦੇ ਨੇ। ਜਦੋਂ ਤੁਸੀਂ ਐਗਜ਼ਾਮ ਦੇ ਕੇ ਆਏ ਹੁੰਦੇ ਹੋ ਨਾ, ਤੁਹਾਡਾ ਦਿਮਾਗ ਬਿਲਕੁਲ ਖਾਲੀ ਹੋ ਜਾਂਦਾ। ਮੇਰੀ ਉਹ ਸਿਚੁਏਸ਼ਨ ਹੈ। ਅਸੀਂ ਕਹਿੰਦੇ ਹਾਂ ਵਧੀਆ ਸਿਨੇਮਾ, ਵਧੀਆ ਸਿਨੇਮਾ, ਵਧੀਆ ਸਿਨੇਮਾ। ਅਸੀਂ ਵਧੀਆ ਸਿਨੇਮਾ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਜੇ ਵਧੀਆ ਲੱਗੀ ਤਾਂ ਇਹਨੂੰ ਸਪਰੈਡ ਕਰ ਦਿਓ ਜਿੰਨਾ ਤੁਸੀਂ ਕਰ ਸਕਦੇ ਹੋ। ਆਹ ਦੋ ਚੀਜ਼ਾਂ ਨੇ ਜਿਨ੍ਹਾਂ ਕਰਕੇ ਮੈਂ ਫਿਲਮ ਬਣਾ ਸਕਿਆ। ਮੈਂ ਇਮੋਸ਼ਨਲ ਹੋ ਗਿਆ ਇਹਨਾਂ ਦੇ ਵਿਚਾਲੇ ਆ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਮੌਕੇ ਤੇ ਆ ਕੇ ਨਾ ਸ਼ਬਦ ਮੁੱਕ ਜਾਂਦੇ ਨੇ। ਜਦੋਂ ਤੁਸੀਂ ਐਗਜ਼ਾਮ ਦੇ ਕੇ ਆਏ ਹੁੰਦੇ ਹੋ ਨਾ, ਤੁਹਾਡਾ ਦਿਮਾਗ ਬਿਲਕੁਲ ਖਾਲੀ ਹੋ ਜਾਂਦਾ। ਮੇਰੀ ਉਹ ਸਿਚੁਏਸ਼ਨ ਹੈ। ਜੇ ਤੁਹਾਨੂੰ ਫਿਲਮ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਸਪਰੈਡ ਕਰਿਓ, ਜੇ ਨਹੀਂ ਵਧੀਆ ਲੱਗੀ ਤਾਂ ਕੋਈ ਲੋੜ ਨਹੀਂ ਹੈ। ਮੈਂ ਇਹ ਤਾਂ ਹੀ ਇਸੇ ਕਰਕੇ ਕਹਿਣਾ ਚਾਹੁੰਦਾ ਕਿਉਂਕਿ ਅਸੀਂ ਕਹਿੰਦੇ ਹਾਂ ਵਧੀਆ ਸਿਨੇਮਾ, ਵਧੀਆ ਸਿਨੇਮਾ, ਵਧੀਆ ਸਿਨੇਮਾ। ਅਸੀਂ ਵਧੀਆ ਸਿਨੇਮਾ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਜੇ ਵਧੀਆ ਲੱਗੀ ਤਾਂ ਇਹਨੂੰ ਸਪਰੈਡ ਕਰ ਦਿਓ ਜਿੰਨਾ ਤੁਸੀਂ ਕਰ ਸਕਦੇ ਹੋ। ਦੂਸਰੀ ਗੱਲ ਇਹ, ਆਹ ਦੋ ਚੀਜ਼ਾਂ ਨੇ ਜਿਨ੍ਹਾਂ ਕਰਕੇ ਮੈਂ ਫਿਲਮ ਬਣਾ ਸਕਿਆ। ਮੈਂ ਇਮੋਸ਼ਨਲ ਹੋ ਗਿਆ ਇਹਨਾਂ ਦੇ ਵਿਚਾਲੇ ਆ ਕੇ। ਭਾਈ, ਤੁਹਾਡੀ ਸਪੋਰਟ ਤੋਂ ਬਿਨਾਂ ਜਿਹੜਾ ਆਹ ਹੋ ਰਿਹਾ ਨਾ, ਇਹ ਨਹੀਂ ਪੋਸੀਬਲ ਸੀਗਾ ਤੁਹਾਡੇ ਦੋਨਾਂ ਦੀ ਸਪੋਰਟ ਤੋਂ ਬਿਨਾਂ। Thank you very much. ਤੁਹਾਡਾ ਦੋਨਾਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਤੇ ਇੰਨਾ ਭਰੋਸਾ ਕਰਨ ਵਾਸਤੇ।
Thank you ਜੀ। Thank you ਭਾਜੀ। Thank you ਜੀ ਸੋ ਮਚ ਸਾਰਿਆਂ ਦਾ, ਔਰ ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ। ਬਾਕੀ ਜਿਵੇਂ ਅਵਤਾਰ ਜੀ ਨੇ ਕਿਹਾ ਕਿ ਜੇ ਵਾਕਈ ਵਧੀਆ ਲੱਗੀ ਫਿਲਮ ਤਾਂ ਜ਼ਰੂਰ ਸਪੋਰਟ ਕਰਿਓ, ਜੇ ਨਾ ਲੱਗੀ ਬੇਸ਼ੱਕ ਨਾ ਕਰਿਓ, ਤੇ ਅੱਗੇ ਤੋਂ ਹੋਰ ਵੀ ਚੰਗਾ ਸਿਨੇਮਾ ਅਸੀਂ ਲਿਆ ਸਕੀਏ ਤਾਂ ਇਦਾਂ ਦੀਆਂ ਫਿਲਮਾਂ ਨੂੰ ਜ਼ਰੂਰ ਸਪੋਰਟ ਕਰਿਓ। Thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਮੌਕੇ ਤੇ ਆ ਕੇ ਨਾ ਸ਼ਬਦ ਮੁੱਕ ਜਾਂਦੇ ਨੇ। ਜਦੋਂ ਤੁਸੀਂ ਐਗਜ਼ਾਮ ਦੇ ਕੇ ਆਏ ਹੁੰਦੇ ਹੋ ਨਾ, ਤੁਹਾਡਾ ਦਿਮਾਗ ਬਿਲਕੁਲ ਖਾਲੀ ਹੋ ਜਾਂਦਾ। ਮੇਰੀ ਉਹ ਸਿਚੁਏਸ਼ਨ ਹੈ। ਜੇ ਤੁਹਾਨੂੰ ਫਿਲਮ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਸਪਰੈਡ ਕਰਿਓ, ਜੇ ਨਹੀਂ ਵਧੀਆ ਲੱਗੀ ਤਾਂ ਕੋਈ ਲੋੜ ਨਹੀਂ ਹੈ। ਮੈਂ ਇਹ ਤਾਂ ਹੀ ਇਸੇ ਕਰਕੇ ਕਹਿਣਾ ਚਾਹੁੰਦਾ ਕਿਉਂਕਿ ਅਸੀਂ ਕਹਿੰਦੇ ਹਾਂ ਵਧੀਆ ਸਿਨੇਮਾ, ਵਧੀਆ ਸਿਨੇਮਾ, ਵਧੀਆ ਸਿਨੇਮਾ। ਅਸੀਂ ਵਧੀਆ ਸਿਨੇਮਾ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਜੇ ਵਧੀਆ ਲੱਗੀ ਤਾਂ ਇਹਨੂੰ ਸਪਰੈਡ ਕਰ ਦਿਓ ਜਿੰਨਾ ਤੁਸੀਂ ਕਰ ਸਕਦੇ ਹੋ। ਦੂਸਰੀ ਗੱਲ ਇਹ, ਆਹ ਦੋ ਚੀਜ਼ਾਂ ਨੇ ਜਿਨ੍ਹਾਂ ਕਰਕੇ ਮੈਂ ਫਿਲਮ ਬਣਾ ਸਕਿਆ। ਮੈਂ ਇਮੋਸ਼ਨਲ ਹੋ ਗਿਆ ਇਹਨਾਂ ਦੇ ਵਿਚਾਲੇ ਆ ਕੇ। ਭਾਈ, ਤੁਹਾਡੀ ਸਪੋਰਟ ਤੋਂ ਬਿਨਾਂ ਜਿਹੜਾ ਆਹ ਹੋ ਰਿਹਾ ਨਾ, ਇਹ ਨਹੀਂ ਪੋਸੀਬਲ ਸੀਗਾ ਤੁਹਾਡੇ ਦੋਨਾਂ ਦੀ ਸਪੋਰਟ ਤੋਂ ਬਿਨਾਂ। Thank you very much. ਤੁਹਾਡਾ ਦੋਨਾਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਤੇ ਇੰਨਾ ਭਰੋਸਾ ਕਰਨ ਵਾਸਤੇ।
Thank you ਜੀ। Thank you ਭਾਜੀ। Thank you ਜੀ ਸੋ ਮਚ ਸਾਰਿਆਂ ਦਾ, ਔਰ ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ। ਬਾਕੀ ਜਿਵੇਂ ਅਵਤਾਰ ਜੀ ਨੇ ਕਿਹਾ ਕਿ ਜੇ ਵਾਕਈ ਵਧੀਆ ਲੱਗੀ ਫਿਲਮ ਤਾਂ ਜ਼ਰੂਰ ਸਪੋਰਟ ਕਰਿਓ, ਜੇ ਨਾ ਲੱਗੀ ਬੇਸ਼ੱਕ ਨਾ ਕਰਿਓ, ਤੇ ਅੱਗੇ ਤੋਂ ਹੋਰ ਵੀ ਚੰਗਾ ਸਿਨੇਮਾ ਅਸੀਂ ਲਿਆ ਸਕੀਏ ਤਾਂ ਇਦਾਂ ਦੀਆਂ ਫਿਲਮਾਂ ਨੂੰ ਜ਼ਰੂਰ ਸਪੋਰਟ ਕਰਿਓ। Thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਮੌਕੇ ਤੇ ਆ ਕੇ ਨਾ ਸ਼ਬਦ ਮੁੱਕ ਜਾਂਦੇ ਨੇ। ਜਦੋਂ ਤੁਸੀਂ ਐਗਜ਼ਾਮ ਦੇ ਕੇ ਆਏ ਹੁੰਦੇ ਹੋ ਨਾ, ਤੁਹਾਡਾ ਦਿਮਾਗ ਬਿਲਕੁਲ ਖਾਲੀ ਹੋ ਜਾਂਦਾ। ਮੇਰੀ ਉਹ ਸਿਚੁਏਸ਼ਨ ਹੈ।
ਜੇ ਤੁਹਾਨੂੰ ਫਿਲਮ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਸਪਰੈਡ ਕਰਿਓ, ਜੇ ਨਹੀਂ ਵਧੀਆ ਲੱਗੀ ਤਾਂ ਕੋਈ ਲੋੜ ਨਹੀਂ ਹੈ। ਮੈਂ ਇਹ ਤਾਂ ਹੀ ਇਸੇ ਕਰਕੇ ਕਹਿਣਾ ਚਾਹੁੰਦਾ ਕਿਉਂਕਿ ਅਸੀਂ ਕਹਿੰਦੇ ਹਾਂ ਵਧੀਆ ਸਿਨੇਮਾ, ਵਧੀਆ ਸਿਨੇਮਾ, ਵਧੀਆ ਸਿਨੇਮਾ। ਅਸੀਂ ਵਧੀਆ ਸਿਨੇਮਾ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਜੇ ਵਧੀਆ ਲੱਗੀ ਤਾਂ ਇਹਨੂੰ ਸਪਰੈਡ ਕਰ ਦਿਓ ਜਿੰਨਾ ਤੁਸੀਂ ਕਰ ਸਕਦੇ ਹੋ। ਦੂਸਰੀ ਗੱਲ ਇਹ ਆਹ ਦੋ ਚੀਜ਼ਾਂ ਨੇ ਜਿਨ੍ਹਾਂ ਕਰਕੇ ਮੈਂ ਫਿਲਮ ਬਣਾ ਸਕਿਆ। ਮੈਂ ਇਮੋਸ਼ਨਲ ਹੋ ਗਿਆ ਇਹਨਾਂ ਦੇ ਵਿਚਾਲੇ ਆ ਕੇ। ਭਾਈ, ਤੁਹਾਡੀ ਸਪੋਰਟ ਤੋਂ ਬਿਨਾਂ ਜਿਹੜਾ ਹੋ ਰਿਹਾ ਨਾ, ਇਹ ਨਹੀਂ ਪੋਸੀਬਲ ਸੀਗਾ ਤੁਹਾਡੇ ਦੋਨਾਂ ਦੀ ਸਪੋਰਟ ਤੋਂ ਬਿਨਾਂ। Thank you very much, ਤੁਹਾਡਾ ਦੋਨਾਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਤੇ ਇੰਨਾ ਭਰੋਸਾ ਕਰਨ ਵਾਸਤੇ।
Thank you ਜੀ। Thank you ਜੀ ਸੋ ਮਚ ਸਾਰਿਆਂ ਦਾ, ਔਰ ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ। ਬਾਕੀ ਜਿਵੇਂ ਅਵਤਾਰ ਜੀ ਨੇ ਕਿਹਾ ਕਿ ਜੇ ਵਾਕਈ ਵਧੀਆ ਲੱਗੀ ਫਿਲਮ ਤਾਂ ਜਰੂਰ ਸਪੋਰਟ ਕਰਿਓ, ਜੇ ਨਾ ਲੱਗੀ ਬੇਸ਼ੱਕ ਨਾ ਕਰਿਓ, ਤੇ ਅੱਗੇ ਤੋਂ ਹੋਰ ਵੀ ਚੰਗਾ ਸਿਨੇਮਾ ਅਸੀਂ ਲਿਆ ਸਕੀਏ ਤਾਂ ਇਦਾਂ ਦੀਆਂ ਫਿਲਮਾਂ ਨੂੰ ਜਰੂਰ ਸਪੋਰਟ ਕਰਿਓ। Thank you so much.
ਬੱਚੇ ਨੇ ਹੁਣ ਕੋਈ ਇੱਕ ਬੱਚਾ।